ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਬਾਸਮਤੀ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਗਿਆਰਾਂ ਇੱਕੀ ਤੋਂ। ਗਨੌਰ ਮੰਡੀ ਬਿਆਲੀ ਸੌ ਪੱਚੀ ਰੁਪਏ, ਨਰੇਲਾ ਮੰਡੀ ਸਾਢੇ ਬਿਆਲੀ ਸੌ ਰੁਪਏ, ਕੋਹਾਣਾ ਮੰਡੀ ਬਿਆਲੀ ਸੌ ਇਕਿਆਲੀ ਰੁਪਏ, ਕਲਿਆਤ ਮੰਡੀ ਇਕਿਆਲੀ ਸੌ ਸੱਤਰ ਰੁਪਏ ਤੇ ਨਵਚਗੜ੍ਹ ਮੰਡੀ ਸਾਢੇ ਇਕਿਆਲੀ ਸੌ ਰੁਪਏ ਰਿਹਾ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਚੌ ਸੌ ਇੱਕ ਦੀ। ਪਾਤੜਾਂ ਮੰਡੀ ਪੈਂਤੀ ਸੌ ਤੀਹ ਰੁਪਏ, ਚੀਕਾ ਮੰਡੀ ਚੌਂਤੀ ਸੌ ਰੁਪਏ, ਖਨੌਰੀ ਮੰਡੀ ਚੌਂਤੀ ਸੌ ਰੁਪਏ ਜੀ। ਫਿਰ ਆਉਂਦੇ ਜੀ ਪੰਦਰਾਂ ਸੌ ਨੌ ਦੇ ਰੇਟ। ਨਵਗੜ੍ਹ ਮੰਡੀ ਤਿੰਨ ਹਜ਼ਾਰ ਇਕਵੰਜਾ ਰੁਪਏ, ਫਾਜ਼ਿਲਕਾ ਮੰਡੀ ਇਕੱਤੀ ਸੌ ਪੈਂਤੀ ਰੁਪਏ, ਨਰੇਲਾ ਮੰਡੀ ਤਿੰਨ ਹਜ਼ਾਰ ਪੰਜਾਹ ਰੁਪਏ, ਹਬਰ ਮੰਡੀ ਤਿੰਨ ਹਜ਼ਾਰ ਰੁਪਏ ਤੇ ਗਨੌਰ ਮੰਡੀ ਤਿੰਨ ਹਜ਼ਾਰ ਰੁਪਏ ਜੀ। ਫਿਰ ਆਉਂਦੇ ਜੀ ਸਤਾਰਾਂ ਅਠਾਰਾਂ। ਜੁਲਾਣਾ ਮੰਡੀ ਛੱਤੀ ਸੌ ਇਕੱਤੀ ਰੁਪਏ, ਕੈਥਲ ਮੰਡੀ ਪੈਂਤੀ ਸੌ ਚਾਲੀ ਰੁਪਏ, ਇਸਰਾਣਾ ਮੰਡੀ ਪੈਂਤੀ ਸੌ ਤੇ ਇਕਵੰਜਾ ਰੁਪਏ ਰਿਹਾ ਜੀ। ਜੇ ਗੱਲ ਕਰੀਏ ਪੰਦਰਾਂ ਸੌ ਨੌ ਦੇ ਟੌਪ ਰੇਟ ਦੀ, ਟੋਹਾਣਾ ਮੰਡੀ ਉਨੱਤੀ ਸੌ ਅੱਸੀ ਰੁਪਏ, ਸਰਸਾ ਮੰਡੀ ਉਨੱਤੀ ਸੌ ਪਝੱਤਰ ਰੁਪਏ, ਗੜੌਂਦਾ ਮੰਡੀ ਉਨੱਤੀ ਸੌ ਰੁਪਏ ਤੇ ਨਰੇਲਾ ਮੰਡੀ ਉਨੱਤੀ ਸੌ ਰੁਪਏ ਰਿਹਾ ਜੀ। ਹੁਣ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੀ। ਕੋਟਕਪੂਰਾ ਮੰਡੀ ਸਤਾਰਾਂ ਅਠਾਰਾਂ ਇਕੱਤੀ ਸੌ ਸੱਤਰ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਵੀਹ ਰੁਪਏ, ਪੰਦਰਾਂ ਸੌ ਨੌ ਤਿੰਨ ਹਜ਼ਾਰ ਸੱਠ ਰੁਪਏ, ਅਠਾਰਾਂ ਸੰਤਾਲੀ ਸਾਢੇ ਛੱਬੀ ਸੌ ਰੁਪਏ ਰਿਹਾ ਜੀ। ਫਿਰ ਆਉਂਦੀ ਖਨੌਰੀ ਮੰਡੀ ਚੌਦਾਂ ਸੌ ਇੱਕ ਚੌਂਤੀ ਸੌ ਰੁਪਏ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਗਿੱਦੜਬਾਹਾ ਮੰਡੀ ਦੀ, ਜਿੱਥੇ ਚੌ ਚੌਦਾਂ ਸੌ ਇੱਕ ਦਾ ਰੇਟ ਰਿਹਾ ਜੀ ਤੇਤੀ ਸੌ ਤੇ ਵੀਹ ਰੁਪਏ ਜੀ। ਫਿਰ ਆਉਂਦੀ ਜੀ ਅੱਗੇ ਤਰਨ ਤਾਰਨ ਮੰਡੀ ਸਤਾਰਾਂ ਅਠਾਰਾਂ ਤੇਤੀ ਸੌ ਛਿਆਹਠ ਰੁਪਏ, ਗਿਆਰਾਂ ਇੱਕੀ ਉਨਤਾਲੀ ਸੌ ਰੁਪਏ, ਪੰਦਰਾਂ ਸੌ ਨੌ ਇਕੱਤੀ ਸੌ ਪੈਂਤੀ ਰੁਪਏ। ਪੰਦਰਾਂ ਸੌ ਨੌ ਕੰਬਾਈਨ ਦਾ ਰੇਟ ਹੈਗਾ ਜੀ ਉਨੱਤੀ ਸੌ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਫਤਿਹਗੜ੍ਹ ਚੂੜੀਆਂ ਮੰਡੀ ਸਤਾਰਾਂ ਅਠਾਰਾਂ ਬੱਤੀ ਸੌ ਚਾਲੀ ਰੁਪਏ, ਗਿਆਰਾਂ ਇੱਕੀ ਹੱਥ ਦੀ ਕਟਾਈ ਰਿਹਾ ਜੀ ਉਨਤਾਲੀ ਸੌ ਦਸ ਰੁਪਏ, ਅਠਾਰਾਂ ਸੰਤਾਲੀ ਰਿਹਾ ਸਤਾਈ ਸੌ ਪਝੱਤਰ ਰੁਪਏ। ਫਿਰ ਆਉਂਦੀ ਫਾਜ਼ਿਲਕਾ ਮੰਡੀ ਗਿਆਰਾਂ ਇੱਕੀ ਸੈਂਤੀ ਸੌ ਇਕਹੱਤਰ ਰੁਪਏ, ਸਤਾਰਾਂ ਅਠਾਰਾਂ ਸਾਢੇ ਇਕੱਤੀ ਸੌ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਅੱਗੇ ਸਮਾਣਾ ਮੰਡੀ ਸਤਾਰਾਂ ਅਠਾਰਾਂ ਸਾਢੇ ਚੌਂਤੀ ਸੌ ਰੁਪਏ ਜੀ ਹੱਥ ਦੀ ਕਟਾਈ। ਅਤੇ ਜੇ ਗੱਲ ਕਰੀਏ ਕੰਬਾਈਨ ਦੀ ਕਟਾਈ, ਕੰਬਾਈਨ ਦੀ ਕਟਾਈ ਦਾ ਰੇਟ ਰਿਹਾ ਜੀ ਕੱਲ੍ਹ ਇਕੱਤੀ ਸੌ ਅਤੇ ਸੱਤਰ ਰੁਪਏ ਜੀ। ਹੁਣ ਗੱਲ ਕਰਦੇ ਹਾਂ ਅੱਗੇ ਸਰਸਾ ਮੰਡੀ ਦੀ। ਸਰਸਾ ਮੰਡੀ ਚੌਦਾਂ ਸੌ ਇੱਕ ਸਾਢੇ ਬੱਤੀ ਸੌ ਰੁਪਏ, ਪੀ ਵੀ ਵਨ ਸਾਢੇ ਉਨੱਤੀ ਸੌ ਰੁਪਏ, ਪੰਦਰਾਂ ਸੌ ਉਨੱਤੀ ਸੌ ਪਝੱਤਰ ਰੁਪਏ, ਅਠਾਰਾਂ ਸੰਤਾਲੀ ਛੱਬੀ ਸੌ ਸੱਠ ਰੁਪਏ, ਸਤਾਰਾਂ ਅਠਾਰਾਂ ਤਿੰਨ ਹਜ਼ਾਰ ਪੈਂਹਠ ਰੁਪਏ, ਅਠਾਰਾਂ ਪਚਾਸੀ ਤਿੰਨ ਹਜ਼ਾਰ ਪਝੱਤਰ ਰੁਪਏ, ਪੰਦਰਾਂ ਸੌ ਉਨੱਤੀ ਸੌ ਇਕਾਨਵੇਂ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਅਤੇ ਇੱਕ ਰੁਪਏ ਰਿਹਾ ਜੀ। ਇਹ ਸੀਗੇ ਬਾਈ ਰੇਟ ਜਿਹੜੇ ਆਪਾਂ ਨੂੰ ਪ੍ਰਾਪਤ ਹੋਏ ਆ। ਜੇ ਸਮਾਣਾ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਦੀ ਗੱਲ ਕਰਾਂ, ਚੌਂਤੀ ਸੌ ਅਤੇ ਦਸ ਰੁਪਏ ਰਿਹਾ ਜੀ। ਜੇ ਗੱਲ ਕਰੀਏ ਅੱਗੇ।